ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸਾਗ ਤੋੜਨ ਆਏ ਆ ਜੀ, ਤੇ ਇਹ ਉਹ ਵਾਲੀ ਪੈਲੀ ਆ ਜਿੱਥੇ ਹੜ੍ਹ ਦਾ ਪਾਣੀ ਆਇਆ ਸੀ ਪੂਰਾ, ਸਾਰੀ ਫਸਲ ਡੁੱਬ ਚੁੱਕੀ ਸੀ ਇੱਥੇ, ਝੋਨਾ ਪੂਰਾ ਖਰਾਬ ਹੋ ਗਿਆ ਸੀ, ਕੋਈ ਫਲ ਨਹੀਂ ਬਚਿਆ ਉਹਨੂੰ। ਤੇ ਫਿਰ ਉਹਨੂੰ ਅਸੀਂ ਨਾਲ ਹੀ ਪੈਲੀ ਦੇ ਵਿੱਚ ਹੀ ਮਿਲਾ ਦਿੱਤਾ, ਵਾਹ ਦਿੱਤਾ। ਪੂਰੀ ਪਰਾਲੀ, ਪੂਰੀ ਦਾਣਾ ਸਿੱਟਾ ਸਭ ਕੁਝ ਵਿੱਚ ਹੀ ਮਿਲ ਗਿਆ ਸੀ। ਤੇ ਫਿਰ ਅਸੀਂ ਬਾਅਦ ਦੇ ਵਿੱਚ ਉਹਦੇ ਉੱਤੇ ਪਾਣੀ ਲਾ ਕੇ ਦੋ ਕੁ, ਜਦੋਂ ਪਰਾਲੀ ਥੋੜ੍ਹੀ ਜਿਹੀ ਗਲ ਗਈ ਤੇ ਬਰਸਨ ਅਸੀਂ ਖਿਲਾਰ ਦਿੱਤਾ। ਪਹਿਲੋਂ ਤੇ ਸੀ ਕਿ ਸ਼ਾਇਦ ਘੱਟ ਉੱਗੇ, ਪਰ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਬਹੁਤ ਵਧੀਆ ਸੰਘਣਾ ਹੀ ਉੱਗ ਗਿਆ। ਜੋ ਵਿੱਚ ਬੀਜ ਰਲਾ ਕੇ ਸੁੱਟੇ ਸੀ ਸਭ ਉੱਗੇ ਨੇ ਤੇ ਬੜਾ ਵਧੀਆ ਰਿਜ਼ਲਟ ਰਿਹਾ। ਹੁਣ ਮੰਮੀ ਜੀ ਸਾਗ ਤੋੜ ਰਹੇ ਨੇ, ਕਰਦੇ ਆ ਇਹਨਾਂ ਨਾਲ ਗੱਲ। ਅੱਜ ਮੇਨ ਮੇਰਾ ਮੋਟਿਵ ਆ ਕਿ ਆਪਣੇ ਘਰੇ ਭੈਣਾਂ ਦਾ ਕੀ ਰੋਲ ਹੁੰਦਾ ਖੇਤੀਬਾੜੀ ਦੇ ਵਿੱਚ, ਉਹ ਵੀ ਥੋੜ੍ਹਾ ਡਿਸਕਸ ਕਰੀਏ। ਮੰਮੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਜਿਵੇਂ ਵੇਖੀਏ ਵੀ ਖੇਤੀਬਾੜੀ ਦੇ ਵਿੱਚ ਕਹਿ ਦਿੰਦੇ ਆ ਕਿ ਬਸ ਬੰਦਿਆਂ ਦਾ ਹੀ ਕੰਮ ਆ ਜੀ, ਉਹੀ ਕਰਨਾ, ਬੀਬੀਆਂ ਉਹ ਕਰਨ ਹੀ ਨਾ ਕੁਝ। ਤੇ ਤੁਹਾਡਾ ਇਸ ਮਾਮਲੇ 'ਚ ਕੀ ਕਹਿਣਾ ਹੈ? ਤੁਸੀਂ ਜੇ ਕਰਦੇ ਜੇ ਤੇ ਕਿਸ ਢੰਗ ਦੇ ਨਾਲ ਵਿੱਚ ਖੇਤੀਬਾੜੀ ਦੇ ਮਦਦ ਕਰਦੇ ਜੇ?
ਉਹ ਤਾਂ ਘਰ ਹੁੰਦਿਆਂ ਫਿਰ ਬੰਦੇ ਦੇ ਨਾਲ ਥੋੜ੍ਹਾ ਬਹੁਤਾ ਤੇ ਹੱਥ ਕਰੋ ਪਵਾਉਣਾ ਪੈਂਦਾ।
ਹਾਂਜੀ।
ਮੰਨ ਲਓ ਆਪਾਂ ਘਰ ਜੇ ਮੰਨ ਲਓ ਬਾਹਰ ਕਰਦੇ ਆ, ਘਰ ਪੱਠਾ ਦੱਥਾ ਲਿਆ ਕੇ ਛੱਡ ਜਾਂਦੇ ਆ, ਆਪਾਂ ਫਿਰ ਘਰ ਮੱਝਾਂ ਸਾਂਭ ਲੈਂਦੇ ਹਾਂ, ਉਹ ਫਿਰ ਬਾਹਰ ਦਾ ਕੰਮ ਕਰ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ। ਠੀਕ ਆ।
ਤੇ ਹੋਰ ਬਾਕੀ ਚਲੋ ਜੇ ਹੋਰ ਵੀ ਕੁਛ ਕਰਾਉਣਾ ਪਵੇ, ਆਪਾਂ ਨੂੰ ਕੋਈ ਝਿਜਕ ਨਹੀਂ।
ਹਾਂਜੀ। ਹਾਂਜੀ।
ਹਾਂ, ਆਪਾਂ ਨਾਲ ਖੜੇ ਆ।
ਠੀਕ ਹੈ। ਹੁਣ ਜਿਵੇਂ ਮੈਂ ਵੇਖਿਆ ਹੈ ਵੀ ਅੱਜ ਕੱਲ੍ਹ ਨਾ ਬਹੁਤ ਕਹਿ ਦਿੰਦੇ ਆ ਵੀ ਨਹੀਂ ਜੀ, ਅਸੀਂ ਨਹੀਂ ਪੱਠੇ ਨਹੀਂ ਪਾਉਣੇ, ਅਸੀਂ ਗੋਹਾ ਨਹੀਂ ਚੁੱਕਣਾ, ਸਾਨੂੰ ਮੁਸ਼ਕ ਆਉਂਦਾ ਆ। ਇਹਨਾਂ ਬਾਰੇ ਕੀ ਕਹਿਣਾ ਜੇ?
ਉਹ ਪੁੱਤ
ਕਿਉਂਕਿ ਹੁਣ ਬੰਦਾ ਵਿਚਾਰਾ ਕਿੰਨਾ ਕਰੇ, ਉਹ ਖੇਤ ਦਾ ਵੇਖੇ ਕਿ ਨਾਲ ਡੰਗਰਾਂ ਦਾ ਸਾਂਭੇ।
ਨਹੀਂ, ਉਹ ਪੁੱਤ ਉਹ ਜਿਹੜੀਆਂ ਬੀਬੀਆਂ ਦਾ ਜਾਂਦਾ ਨਾ ਸਾਰ, ਉਹ ਇਸ ਤਰ੍ਹਾਂ ਕਰਦੀਆਂ ਨੇ।
ਹਾਂ।
ਹੁਣ ਆਪਾਂ ਨੂੰ ਨਾਮ ਦਾ ਮੁਸ਼ਕ, ਕਿਉਂਕਿ ਹੁਣ ਆਪਾਂ ਦੁੱਧ, ਦਹੀਂ, ਘਿਓ ਹਰ ਇੱਕ ਚੀਜ਼ ਘਰ ਦੀ ਵਰਤਦੇ ਹਾਂ।
<laughs>
ਜਿਹੜੀਆਂ ਬੀਬੀਆਂ ਆਂਦੀਆਂ ਨੇ ਨਾ, ਉਹ ਤਰਲੇ ਮਾਰਦੀਆਂ ਨੇ, ਉਹ ਆਪਣੇ ਤਰਲੇ ਕੱਢਦੀਆਂ, ਸਾਨੂੰ ਘਰ ਦਾ ਘਿਓ ਦਿਓ, ਬਾਹਰੋਂ ਘਿਓ ਨਹੀਂ ਚੰਗਾ ਮਿਲਦਾ।
ਆਹੋ।
ਤੇ ਸਾਡਾ ਘਰ ਦਾ ਘਿਓ ਫਿਰ ਅਸੀਂ ਆਪਣੇ ਜੋਗਾ ਰੱਖਦੇ, ਅਸੀਂ ਨਹੀਂ ਕਿਸੇ ਨੂੰ ਦਿੰਦੇ, ਕਿਉਂਕਿ ਘਰ ਦਾ ਘਿਓ ਫਿਰ ਵਾਰਾ ਖਾਂਦਾ ਆ ਪੁੱਤ ਦੋ ਢਾਈ ਹਜ਼ਾਰ ਰੁਪਈਏ ਵਿਕੇ ਤੇ ਫੇਰ, ਕਿਉਂਕਿ ਘਰ ਦਾ ਘਿਓ ਨਾ ਬੜੀ ਮਿਹਨਤ ਲੱਗਦੀ ਆ, ਅੱਸੀ ਪਚਾਸੀ ਰੁਪਈਏ ਕਿਤੇ ਦੁੱਧ ਆ।
ਹੂੰ। ਹਾਂਜੀ ਹਾਂਜੀ। ਹਾਂਜੀ।
ਹੁਣ ਮੰਨ ਲਓ ਕਿੰਨੇ ਦੁੱਧ ਚੋਂ ਕਿੱਲੋ ਘਿਓ ਬਣੂਗਾ।
<laughs>
ਤੇ ਇਹ ਆ ਵੀ ਉਹ ਚਾਹੁੰਦੀਆਂ ਵੀ ਆ ਵੀ ਚੋਪੜੀਆਂ ਵੀ ਹੋਣ ਤੇ ਨਾਲੇ ਦੋ ਦੋ ਵੀ ਹੋਣ, ਇਹ ਤੇ ਗੱਲ ਬਣਨੀ ਨਹੀਂ ਆ।
ਹਾਂ।
ਜਾਂ ਆਪਾਂ ਕੰਮ ਕਰਾਈਏ ਘਰਦਿਆਂ ਨਾਲ, ਕੋਈ ਡੰਗਰ ਰੱਖੀਏ ਦੋ ਦੋ, ਜਾਂ ਫਿਰ ਚੁੱਪ ਕਰਕੇ ਡਾਲਡਾ ਰਿਫਾਈਂਡ ਲਿਆ ਕੇ ਵਰਤੀ ਜਾਓ।
ਹਾਂਜੀ। ਹੂੰ। ਨਹੀਂ, ਅੱਜ ਕੱਲ੍ਹ ਚਾਹੁੰਦੇ ਆ ਨਾ ਵੀ ਜੇ ਡੰਗਰ ਰੱਖੇ ਉਹ ਵੀ ਭਾਊ ਸਾਡਾ ਰੱਖੇ, ਜੇ ਖੇਤਾਂ ਨੂੰ ਜਾਵੇ ਉਹੀ ਜਾਵੇ, ਤੇ ਸਾਡਾ ਕੰਮ ਹੋਵੇ ਕਿ ਬਸ ਸਵੇਰੇ ਆਵੇ ਤੇ ਰੋਟੀ ਪਕਾ ਦਈਏ, ਤੇ ਜੇ ਲੀਰਾਂ ਨੇ ਉਹ ਵੀ ਆਪਾਂ ਕੰਮ ਵਾਲੀ ਰੱਖ ਲਈਏ। ਤੇ ਮੰਮੀ ਜੀ, ਜਿਵੇਂ ਫਿਰ ਡੰਗਰਾਂ ਦੀ ਤਾਂ ਤੁਸੀਂ ਗੱਲ ਕਰ ਦਿੱਤੀ ਕਿ ਡੰਗਰ ਸਾਂਭਣੇ ਚਾਹੀਦੇ ਨੇ, ਤੇ ਹੋਰ ਉਹ ਤੋਂ ਇਲਾਵਾ ਕਿਹੜਾ ਕਿਹੜਾ ਕੰਮ ਹੈ ਜਿਹੜਾ ਕਰ ਲੈਣਾ ਚਾਹੀਦਾ ਆਪਾਂ ਨੂੰ?
ਹਾਂਜੀ। ਹੋਰ ਪੁੱਤ ਆਪਾਂ ਨੂੰ ਨਾ ਜਿਸ ਤਰ੍ਹਾਂ ਮੰਨ ਲਓ ਆ ਹੁਣ ਸਬਜ਼ੀ ਆ, ਆ ਪਾਲਕ ਆ ਆਪਣੀ, ਲਸਣ ਆ, ਆਪਾਂ ਹੁਣ ਜਦੋਂ ਨਾ ਪਾਪਾ ਦਾ ਟਾਈਮ ਲੱਗੇ ਤੇ ਮੈਂ ਆਪ ਇਹਨੂੰ ਸਾਂਭ ਸਕਦੀ ਹਾਂ ਗੋਡ ਗਾੜ ਕੇ, ਤੇ ਚਲੋ ਵਧੀਆ ਹੋ ਜਾਂਦੀ ਹੈ ਚੀਜ਼।
ਹਾਂਜੀ। ਹੂੰ।
ਅੱਵਲ ਤਾਂ ਇਹਨੂੰ ਗੋਡਣ ਦੀ ਲੋੜ ਨਹੀਂ ਪੈਣੀ, ਜੇ ਪਊਗੀ ਤੇ ਫਿਰ ਆਪੇ ਕਰ ਲੈਣਾ ਵਾ।
ਹੂੰ।
ਤੇ ਇਹ ਆ ਪਾਲਕ ਆ, ਪਾਲਕ ਆਪਣੀ ਵਾਹਵਾ ਸੀ ਤੇ ਹੁਣ ਥੋੜ੍ਹੀ ਰਹਿ ਗਈ ਆ, ਹੁਣ ਫੇਰ ਮਗਰ ਫੁੱਟਣ ਡਈ ਆ, ਫਿਰ ਸਾਗ ਜੋਗੀ ਵਾਧੂ ਹੋ ਜਾਣੀ ਮੁੜ ਕੇ।
ਕੁੱਲ ਮਿਲਾ ਕੇ ਵੀ ਬੀਬੀਆਂ ਚਲੋ ਪ੍ਰਸ਼ਾਦਾ ਪਾਣੀ ਤੇ ਪਕਾਉਣਾ ਹੀ ਆ, ਉਹਦੇ ਨਾਲ ਇੰਨਾ ਕੁ ਕਰ ਲੈਣ ਕਿ ਨਾਲ ਆਪਣੀ ਸਬਜ਼ੀ ਭਾਜੀ ਘਰ ਖਾਣ ਜੋਗੀ, ਉਹ ਵੀ ਰਸੋਈ 'ਚ ਹੀ ਆ ਜਾਂਦਾ ਕੰਮ।
ਹੂੰ। ਹਾਂ, ਰਸੋਈ 'ਚ ਹੀ ਆ ਜਾਂਦਾ ਕਿ ਘਰ ਦਾ।
ਉਹ ਹਾਂ, ਆਪਣੀ ਸਬਜ਼ੀ ਆਪ ਤਿਆਰ ਹੋ ਜੇ।
ਹਾਂ।
ਹੋਰ ਆਪਣਾ ਜੋ ਦੁੱਧ ਦਹੀਂ ਦਾ ਪ੍ਰਬੰਧ ਹੈ ਉਹ ਆਪ ਹੋ ਜੇ।
ਹੂੰ।
ਨਾਲ ਫਿਰ ਨਾ ਜਿਹੜਾ ਕਰਾਉਣ ਵਾਲਾ ਵੀ ਹੁੰਦਾ ਉਹ ਵੀ ਖੁਸ਼ ਹੁੰਦਾ ਹੈ ਕਿ ਚਲੋ ਮੇਰੀ ਸਵਾਣੀ ਪੂਰਾ ਸਾਥ ਦੇਣ ਡਈ ਆ ਤੇ ਮੈਂ ਵੀ ਕਰਾਂ ਪੂਰਾ ਨਾਲ।
ਹਾਂ, ਨਹੀਂ ਨਹੀਂ, ਉਹ ਤਾਂ ਹੁੰਦਾ ਆ ਕਿ ਫਿਰ ਤੁਹਾਡਾ ਥੋੜ੍ਹਾ ਬਹੁਤਾ ਬੰਦੇ ਦੇ ਨਾਲ ਆਸਰਾ ਜਿਹਾ ਹੋ ਜੇ। ਹੁਣ ਬੰਦੇ ਇਕੱਲੇ ਇਕੱਲੇ ਸਾਰੇ ਘਰਾਂ 'ਚ ਹੁਣ ਇਕੱਲੇ ਇਕੱਲੇ ਨੇ। ਜੇ ਕਿਸੇ ਦਾ ਆਦਮੀ ਇਕੱਲਾ, ਚੱਲ ਮੰਨ ਲਓ ਦੋ ਭਰਾ ਨੇ ਅੱਡੋ ਅੱਡੀ ਹੋ ਗਏ, ਇਕੱਲੇ ਇਕੱਲੇ ਰਹਿ ਗਏ।
ਹਾਂ।
ਜੇ ਹੁਣ ਕੋਈ ਬੱਚਾ ਵੀ ਇੱਕ ਇੱਕ ਹੈਗਾ ਤੇ ਉਹਨਾਂ ਨੇ ਵੀ ਫਿਰ ਆਪੋ ਆਪਣੇ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ।
ਹਾਂਜੀ।
ਫਿਰ ਇਹ ਥੋੜ੍ਹਾ ਹੁਣ ਅਸੀਂ ਵੇਂਹਦੇ ਰਹੀਏ ਵੀ ਉਹ ਹੀ ਸਾਰਾ ਕੰਮ ਕਰਨ, ਡੰਗਰ ਵੀ ਉਹ ਹੀ ਸਾਂਭਣ, ਸਬਜ਼ੀ ਭਾਜੀ ਵੀ ਸਾਨੂੰ ਉਹ ਹੀ ਲਿਆ ਕੇ ਦੇਣ ਅਤੇ ਹਰ ਇੱਕ ਚੀਜ਼ ਕੰਮ ਨਿੱਕਾ ਮੋਟਾ ਉਹ ਹੀ ਕਰਨ, ਪਰ ਇਹ ਫਿਰ ਗਲਤ ਆ ਨਾ, ਆਪ ਕਰ ਲੈਣਾ ਚਾਹੀਦਾ। ਚਲੋ ਜਿੰਨਾ ਕੁ ਹੁੰਦਾ ਮੇਰੇ ਕੋਲ ਮੈਂ ਉਨਾ ਕੁ ਕਰਦੀ ਹਾਂ ਜ਼ਰੂਰ। ਸਾਰੀਆਂ ਭੈਣਾਂ ਨੂੰ ਚਾਹੀਦਾ ਕਰਨਾ, ਇਹ ਤਾਂ ਨਹੀਂ ਵੀ ਹੁਣ ਚੱਲ ਵੀ ਮੈਂ ਕਰਦੀ ਦੂਜੀਆਂ ਭੈਣਾਂ ਨਾ ਕਰਨ, ਸਾਰੀਆਂ ਕਰਨ, ਥੋੜ੍ਹਾ ਬਹੁਤਾ ਸਾਥ ਦੇਣ ਆਪਣੇ ਬੰਦੇ ਦਾ ਤਾਂ ਬਹੁਤ ਕੰਮ ਹੋ ਜਾਂਦਾ।
ਹੂੰ।
ਉਹ ਵੀ ਵਿਚਾਰੇ ਸਾਰਾ ਦਿਨ ਖਪੇ ਤਪੇ ਘਰ ਆਉਣਾ ਹੁੰਦਾ, ਫਿਰ ਪਹਿਲੋਂ ਹੁਣ ਪਾਪਾ ਤੇਰਾ ਮੁੜ ਕੇ ਦੁਕਾਨ 'ਤੇ ਜਾਂਦਾ, ਉੱਥੋਂ ਥੱਕ ਕੇ ਘਰ ਆਉਂਦਾ, ਰਾਤ ਨੂੰ ਫੇਰ ਥੋੜ੍ਹਾ ਬਹੁਤਾ ਕਰ ਲੈਂਦਾ ਆਣ ਕੇ।
ਹਾਂ, ਤੇ ਉਹੀ ਉਹਨਾਂ ਦੇ ਆਉਣ ਤੋਂ ਪਹਿਲਾਂ ਦੁੱਧ ਦੱਧ ਚੋਇਆ ਹੁੰਦਾ ਆ ਤੇ ਸਾਰਾ ਕੰਮ ਹੋਇਆ ਹੁੰਦਾ, ਅਗਲਾ ਇੰਨੇ ਕੁ ਨਾਲ ਖੁਸ਼ ਹੋ ਜਾਂਦਾ ਕਿ ਨਹੀਂ ਵੀ ਸਾ ਕੰਮ ਨਿਬੜਿਆ ਹੈ।
ਹਾਂ, ਸਾਰਾ ਕੰਮ ਹੋਇਆ ਹੁੰਦਾ। ਉਹ ਨਾਲੇ ਪਤਾ ਆਪ ਨੂੰ ਜਾਪਦਾ ਹੈ ਕਿ ਫਿਰ ਜੇ ਕੋਈ ਜਿਹੜਾ ਕੋਈ ਹਮਦਰਦੀ ਰੱਖਦਾ ਆਪਣੇ ਜੀਆਂ ਇੱਕ ਦੂਜੇ ਨਾਲ, ਉਹ ਤਾਂ ਫਿਰ ਆਪ ਹੀ ਕਰ ਲੈਂਦਾ ਵੀ ਚੱਲ ਕੋਈ ਨਹੀਂ ਕਰਨਾ ਚਾਹੀਦਾ ਸਾਨੂੰ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਵੀ ਚਲੋ ਸਾਰੇ ਕੰਮ ਹੀ ਕਰਨੇ ਚਾਹੀਦੇ ਆ।
ਹਾਂਜੀ, ਤੇ ਹੋਰ ਕੋਈ ਗੱਲ ਜਿਹੜੀ ਤੁਸੀਂ ਦੱਸਣਾ ਚਾਹੋ?
ਹੋਰ ਬਸ ਮੈਂ ਤਾਂ ਆਨੀ ਇਹੋ ਹੀ ਵੀ ਚੱਲ ਸਾਰੇ ਆਪੋ ਆਪਣੇ ਘਰਦਿਆਂ ਦਾ ਸਾਥ ਦੇਣ।
ਹਾਂਜੀ, ਤੇ ਉਹ ਕੀ ਗੱਲ ਹੋਈ ਸੀ ਕਿ ਤੁਸੀਂ ਗਏ ਹੋ ਕਿਤੇ ਤੇ ਉੱਥੇ ਵੀਰ ਹੁਣੀ ਆਂਦੇ ਸੀ ਵੀ ਇਹ ਨਹੀਂ ਉਹ ਕਿਹੜੀ ਮੰਮੀ ਉਹ ਜਿਹੜੀ ਉਹ ਬੀਬੀ ਆਈ ਸੀ, ਕਹਿੰਦੀ ਸੀ ਇਹ ਤੁਸੀਂ ਕੀ ਸਾਨੂੰ ਪੰਗਾ ਪਾਇਆ, ਤੁਹਾਨੂੰ ਵੇਖ ਵੇਖ ਕੇ ਸਾਨੂੰ ਸਾਡੇ ਘਰ ਦੇ ਇਹ ਮਿਹਣੇ ਮਾਰਦੇ ਆ ਵੀ ਉਹ ਵੀ ਤੇ ਕਰਦੀ ਆ, ਤੁਸੀਂ ਕਿਉਂ ਨਹੀਂ ਕਰਦੇ?
ਆ ਨਹੀਂ, ਉਹ ਭੂਆ ਆਂਦੀ ਹੁੰਦੀ ਸਾਡੀ ਸੇਵਾ ਵੀ, ਸੇਵਾ ਵਾਲੀ ਭੂਆ ਆਂਦੀ ਹੁੰਦੀ ਆ ਕਿ
ਰੁਕ ਜਾ ਰੁਕ ਜਾ, ਪੂਰੀ ਗੱਲ ਕਰਦੇ ਆ ਨਾ। ਰੁਕ ਰੁਕ ਜਾ ਰੁਕ ਜਾ।
ਤੇ ਮੰਮੀ ਜੀ, ਉਹ ਕੀ ਗੱਲ ਹੋਈ ਸੀ ਜਦੋਂ ਵੀ ਤੁਸੀਂ ਗਏ ਹੋ ਕਿਤੇ ਅਖੰਡ ਪਾਠ ਸੀ, ਤੇ ਉੱਥੇ ਤੁਹਾਡੀਆਂ ਸਹੇਲੀਆਂ ਕੀ ਆਂਦੀਆਂ ਸੀ ਤੁਹਾਨੂੰ?
ਆਹੋ, ਆਖ ਦਿੰਦੀਆਂ, ਕਹਿੰਦੀਆਂ ਤੁਸੀਂ ਕੰਮ ਕਰਦੇ, ਸਾਨੂੰ ਆਖ ਦਿੰਦੇ ਨੇ, ਲੈ ਉਹ ਕੰਮ ਕਰਦੀਆਂ ਤੇ ਤੁਹਾਨੂੰ ਕੀ ਗੱਲ ਆ, ਉਹ ਲੱਤ ਤੋਂ ਵੀ ਉਹਦੇ ਪੀੜ ਹੁੰਦੀ ਤਾਂ ਵੀ ਉਹ ਕੰਮ ਕਰਦੀ ਫਿਰਦੀ ਆ, ਤੇ ਉਹ ਤੁਸੀਂ ਕਿਉਂ ਨਹੀਂ, ਤੁਸੀਂ ਕੁਛ ਵੀ ਨਹੀਂ ਜੇ ਕਰਦੀਆਂ, ਸਾਰੇ ਕੰਮ ਉਹ ਕਰ ਲੈਂਦੀ ਆ।
<laughs>
ਤੇ ਉਹ ਮੈਨੂੰ ਆਪ ਆਂਦੇ ਹੁੰਦੇ ਕਿ ਤੂੰ ਮੱਝਾਂ ਵੀ ਚੋ ਕੇ ਆਉਂਦੀ ਆ, ਦਰਬਾਰ ਸਾਹਿਬ ਜਾਈਦਾ ਤਾਂ ਆਖ ਦਿੰਦੇ ਮੱਝਾਂ ਚੋ ਕੇ ਆਈ ਫਲਾਣ ਕਰਕੇ ਵੀ ਸਾਰਾ ਕੰਮ ਕਰਕੇ ਜਾਣਾ ਪੈਂਦਾ, ਕਰਕੇ ਆਈਦਾ ਹੈ ਕਿ।
ਹਾਂਜੀ।
ਆ ਤੇ ਉਹਨਾਂ ਨੂੰ ਫਿਰ ਆਖ ਦਿੰਦੇ ਆ ਉਹ ਕਈ ਹੁਣ ਭੂਆ ਜੀ ਸਾਡੀ ਸੇਵਾ ਵਾਲੇ ਆ, ਤੇ ਉਹ ਵੀ ਆਖ ਦਿੰਦੇ ਹੁੰਦੇ ਆ, ਆਂਹਦੇ ਹੁੰਦੇ ਦੋ ਤਿੰਨ ਘਰਾਂ 'ਚ ਮੈਂ ਵੇਖੀ ਬੀਬੀਆਂ ਕੰਮ ਕਰਦੇ, ਇੱਕ ਤੁਸੀਂ ਦਰਾਣੀ ਜਠਾਣੀ ਦੋਵੇਂ, ਤੇ ਇੱਕ ਉਹ ਡੇਰੇ ਤੇ ਇੱਕ ਉਹ ਇਹ ਕਰਦੀ ਹੁੰਦੀ ਆ, ਤੇ ਹੋਰ ਸਾਰੀਆਂ ਬੀਬੀਆਂ ਜਿਹੜੀਆਂ ਹੁੰਦੀਆਂ ਆਂਦੀ ਹੁੰਦੀ ਵਿਹਲੀਆਂ ਖਾਂਦੀਆਂ ਨੇ, ਤੁਸੀਂ ਕੋਈ ਕੰਮ ਨਹੀਂ ਕਰਦੀਆਂ ਵੀ ਬੰਦਿਆਂ ਵਾਂਗੂ ਸਾਰੇ।
ਆਹ। ਅੱਛਾ। ਹਾਂ, ਨਹੀਂ ਹੁਣ ਜੇ ਵੇਖਿਆ ਜਾਵੇ, ਤੁਸੀਂ ਆਪ ਵੇਖੋ, ਪ੍ਰਸ਼ਾਦਾ ਚਲੋ ਪਕਾ ਲਿਆ, ਸਬਜ਼ੀ ਬਣਾ ਲਈ, ਉਹ ਤੋਂ ਇਲਾਵਾ ਝਾੜੂ ਪੋਚਾ ਹੁੰਦਾ ਆ, ਤੇ ਉਹਦੇ ਵਾਸਤੇ ਵੀ ਕੰਮ ਵਾਲੀਆਂ ਲਾਈਆਂ ਏ, ਤੇ ਬਾਅਦ 'ਚ ਬਚਿਆ ਕੀ ਆ? ਕੁਝ ਵੀ ਨਹੀਂ।
ਆ ਕੁਝ ਵੀ ਨਹੀਂ ਕਿ।
ਤੇ ਜੇ ਸੂਟ ਸਾਟ ਸੀਨੇ ਹੁੰਦੇ ਸੀ ਪਹਿਲੋਂ, ਆਪ ਸੀਂਦੇ ਸੀ, ਤੇ ਹੁਣ ਉਹ ਥਾਂ ਥਾਂ 'ਤੇ ਬੁਟੀਕ ਆ, ਉੱਥੋਂ ਸਵਾ ਲੈਂਦੇ ਆ।
ਹਾਂ। ਨਹੀਂ, ਮੈਂ ਆਪ ਪੁੱਤ ਆਪ ਹੀ ਸੀਨੀ ਤੇਰੇ ਸਾਹਮਣੇ।
ਉਹੀ ਨਹੀਂ, ਉਹ ਉਸ ਤਰ੍ਹਾਂ ਮੈਂ ਗੱਲ ਕਰ ਰਿਹਾ ਵੀ।
ਹੂੰ। ਸੀਨੀਆਂ ਸਮਾਉਂਦੀਆਂ ਨੇ ਉਹ ਤੇ ਮੈਂ ਤਾਂ ਅੱਗੇ ਨਹੀਂ ਵੀ ਇੱਕ ਸੂਟ ਹੁੰਦਾ ਵਾ ਪੰਜ ਸੌ ਦਾ ਸੂਟ, ਸੱਤ ਸੱਤ ਸੌ ਸਵਾਈ ਦੇ ਕੇ ਸਵਾਉਂਦੇ ਘਰ ਪਾਉਣ ਵਾਲਾ, ਅਸੀਂ ਅਸੀਂ ਢਾਈ ਸੌ ਦਾ ਸੂਟ ਲੈ ਕੇ ਵੀ ਆਪ ਸਿਉਂ ਲੈਣਾ।
ਹਾਂ। ਹਾਂਜੀ। <laughs>
ਸਾਡਾ ਉਹ ਵੀ ਫਾਇਦਾ ਹੋ ਜਾਂਦਾ ਵਾ।
ਹਾਂਜੀ।
ਮੈਂ ਉਹ ਹੁਣ ਤੇਰੀ ਆਂਟੀ ਸਰਜੀਤ ਵੀ ਆ, ਤੇ ਉਹ ਵੀ ਆਪੇ ਸੀ ਲੈਂਦੀ ਘਰ ਪਾਉਣ ਵਾਲੇ ਸਾਰੇ ਕੱਪੜੇ, ਭਾਵੇਂ ਥੋੜ੍ਹਾ ਥੋੜ੍ਹਾ ਕਰਕੇ ਸੀਵੇ, ਉਹਨੇ ਘਰ ਪਾਉਣ ਵਾਲੇ ਸੀ ਲੈਣੇ ਆਪ।
ਹਾਂਜੀ।
ਚਲੋ ਉਹਨਾਂ ਦੇ ਘਰ ਤੇ ਮਹਾਰਾਜ ਨੇ ਦਿੱਤਾ ਬਹੁਤ ਕੁਛ ਆ, ਤੇ ਤਾਂ ਵੀ ਆ ਵੇਖ ਲਾ ਆਪੇ ਸੀ ਲੈਂਦੇ ਨੇ।
ਹਾਂ, ਨਹੀਂ ਉਹੀ ਨਾ, ਭਾਵੇਂ ਸਭ ਦਿੱਤਾ ਹੋਵੇ ਤਾਂ ਵੀ ਮਿਹਨਤ ਕਰਨੀ ਚਾਹੀਦੀ ਆ।
ਹਾਂ। ਹਾਂ, ਨਹੀਂ ਨਹੀਂ, ਉਹ ਉਹ ਬਹੁਤ ਉਹ ਮਿਹਨਤ ਕਰਦੇ ਆ, ਉਹਨਾਂ ਨੇ ਸਫਾਈ ਵੀ ਵੇਖ ਲਾ, ਅੰਕਲ ਆਂਟੀ ਸਫਾਈ ਵੀ ਸਾਰੀ ਆਪ ਕਰਦੇ ਆ, ਨਹੀਂ ਤੇ ਉਹਨਾਂ ਦੇ ਬੱਚੇ ਦੋ ਬਾਹਰ ਨੇ ਤੇ ਉਹਨਾਂ ਨੂੰ ਕੀ ਲੋੜ ਪਈ ਆ ਆਪੇ ਕਰਨ ਦੀ ਕੰਮ।
ਹੁਣ ਉਹ ਅੰਕਲ ਹੀ ਵੇਖ ਲੈ। ਹਾਂ।
ਪਰ ਉਹਨਾਂ ਨੂੰ ਆਂਦੇ ਆ ਆਪਣੇ ਕੰਮ 'ਚ ਮਜ਼ਾ ਆਉਂਦਾ, ਆਂਦੇ ਸਾਨੂੰ ਮਜ਼ਾ ਨਹੀਂ ਆਉਂਦਾ ਮੈਨੂੰ ਇਸ ਤਰ੍ਹਾਂ ਕੰਮ ਕਰਵਾਉਣ ਦਾ।
ਹਾਂਜੀ।
ਤੇ ਉਹਨਾਂ ਵੇਲਾ ਸਾਰਾ ਕੰਮ ਆਪ ਕਰਨਾ।
ਹਾਂਜੀ। ਹਾਂ, ਚਲੋ ਠੀਕ ਹੈ ਮੰਮੀ ਜੀ।
ਹਾਂ, ਸਾਰੇ ਕੰਮ ਉਹ ਆਪ ਕਰਦੇ ਸੀ ਤੇ ਸਾਰੇ ਵੇਖ ਲਾ ਜਿੰਨੀ ਸਫਾਈ ਤੋਂ ਥੱਲਿਓਂ ਥੱਲੇ ਟਾਈਲਾਂ ਵੀ ਵੇਖੀਆਂ ਕਿ ਐਂ ਚਮਕਾਈਆਂ ਹੁੰਦੀਆਂ ਉਹਨੇ। ਉਹਨੇ ਸਾਲ 'ਚ ਦੋ ਤਿੰਨ ਚਾਰ ਵਾਰਾਂ ਸਫਾਈ ਪੂਰੇ ਘਰ ਦੀ ਕਰਨੀ, ਜਿਸ ਤਰ੍ਹਾਂ ਵੀ ਉਹ ਆਪਾਂ ਲੋਹੜੀ ਮਾਘੀ ਤੇ ਕਰਦੇ ਆ ਜਾਂ ਦੀਵਾਲੀ ਤੇ, ਹੁਣ ਤਿੰਨ ਚਾਰ ਵਾਰਾਂ ਹੀ ਕਰ ਲੈਣੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਚਲੋ ਠੀਕ ਹੈ ਮੰਮੀ ਜੀ ਫਿਰ, ਧੰਨਵਾਦ।
ਠੀਕ ਹੈ ਪੁੱਤ, ਠੀਕ ਹੈ।
I hope ਕਿ ਬਾਕੀ ਵੀ ਥੋੜ੍ਹਾ ਧਿਆਨ ਦੇਣ ਅਤੇ ਨਾਲ ਮਦਦ ਕਰਾਇਆ ਕਰਨ, ਫਿਰ ਵੀ ਥੋੜ੍ਹਾ ਨਾ ਚਾਓ ਚਾਈ ਫਿਰ ਬੰਦੇ ਵੀ, ਹਾਂ, ਚਾਓ ਚਾਈ ਕਰਨ ਡੈ ਪੈਂਦੇ ਕੰਮ।
ਹਾਂ, ਸਾਰੀਆਂ ਭੈਣਾਂ ਹੀ ਕਰਾਉਣ ਨਾਲ ਕੇ। ਹੂੰ, ਚਾਓ ਚਾਈ ਆ, ਚਾਅ ਨਾਲ ਹੀ ਕੰਮ ਹੁੰਦੇ ਪੁੱਤ, ਉਂਝ ਕੰਮ ਨਹੀਂ ਹੁੰਦੇ, ਚਾਅ ਨਾਲ ਹੀ ਹੁੰਦੇ ਆ।
ਓਕੇ।
ਜੇ ਮਨ 'ਚ ਰੀਝ ਜਿਹੀ ਹੋਵੇ ਨਾ ਕੰਮਾਂ ਕਰਨ ਦੀ, ਫਿਰ ਕੰਮ ਹੁੰਦੇ, ਜੇ ਮਨ 'ਚ ਰੀਝ ਨਾ ਹੋਵੇ ਨਹੀਂ ਕੰਮ ਹੁੰਦਾ ਵੀ।
ਹੂੰ। ਹੂੰ, ਠੀਕ ਹੈ ਜੀ।
ਹੂੰ।
ਓਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।